ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਉਹ ਬਹੁਤ ਦਿਲਚਸਪ ਵੀ ਆ, ਬਹੁਤ ਜ਼ਰੂਰੀ ਵੀ ਆ। ਜ਼ਰੂਰੀ ਇਸ ਕਰਕੇ ਆ ਕਿ ਆਪਾਂ ਨੂੰ ਸਾਰਿਆਂ ਨੂੰ ਖਾਣ ਪੀਣ ਦੇ ਆਪਾਂ ਸ਼ੌਕੀਨ ਆ, ਖਾਸ ਕਰ ਪੰਜਾਬੀ, ਹੈ ਨਾ? ਜੋ ਦਿਲ ਕੀਤਾ ਖਾ ਲਿਆ, ਰੱਜੇ ਹੋਏ ਵੀ ਖਾ ਲੈਂਦੇ ਆ। ਤੇ ਉਦੋਂ ਬਾਅਦ ਜਿਹੜੀਆਂ ਸਮੱਸਿਆਵਾਂ ਸ਼ੁਰੂ ਹੁੰਦੀਆਂ, ਸਿਹਤ ਸਮੱਸਿਆਵਾਂ ਖਾਣੇ ਨੂੰ ਲੈ ਕੇ, ਫਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਅਸੀਂ 50 ਤੋਂ 70, 80 ਤੱਕ ਪਹੁੰਚ ਜਾਂਦੇ ਹਾਂ ਤੇ ਉੱਥੇ ਜਾ ਕੇ ਫਿਰ ਅਸੀਂ ਸੋਚਣਾ ਸ਼ੁਰੂ ਕਰਦੇ ਹਾਂ ਕਿ ਹੁਣ ਕੀ ਕੀਤਾ ਜਾਵੇ, ਹੁਣ ਕੀ ਕਰੀਏ। ਜਦੋਂ ਆਪਦੇ ਨਾਲਦਿਆਂ ਨੂੰ ਐਨ ਫਿੱਟ ਹੈਲਦੀ ਦੇਖਦੇ ਹਾਂ ਤਾਂ ਲੱਗਦਾ ਕਿ ਇਹ ਐਸਾ ਕੀ ਕਰਦੇ ਆ ਜਾਂ ਅਸੀਂ ਹੁਣ ਕਿਵੇਂ ਕਰੀਏ। ਤੇ ਉਦੋਂ ਫਿਰ ਮਨ ਚ ਆਉਂਦਾ ਕਿ ਕਿਸੇ ਡਾਕਟਰ ਦੀ ਸਲਾਹ ਲਈ ਜਾਵੇ ਜਾਂ ਕੋਈ ਜਿਵੇਂ ਜਿਹਨੂੰ ਕਹਿ ਦਿੰਦੇ ਆ diet ਪਲਾਨ, ਹਨਾ, ਅੱਜ ਕੱਲ੍ਹ ਇੱਕ ਹੈਗਾ ਚੱਲਿਆ ਹੋਇਆ ਵੀ ਤੁਸੀਂ diet ਪਲਾਨ ਲਓ, ਹਨਾ। ਮੈਨੂੰ ਵੀ ਕਿਸੇ ਨੇ ਕਿਹਾ ਇੱਕ ਵਾਰੀ, ਮੇਰੀ ਫਰੈਂਡ ਨੇ, ਮੈਂ ਕਿਹਾ ਵੀ ਉਹ ਕੀ ਬਲਾ ਹੈ? ਕਹਿੰਦੀ ਨਹੀਂ, ਉਹ ਜਦੋਂ ਤੁਸੀਂ ਉਵੇਂ ਕਰੋਗੇ ਨਾ, ਉਹ ਤੁਹਾਨੂੰ ਇੱਕ ਪ੍ਰੋਪਰ diet ਦੇਣਗੇ ਕਿਸ ਤਰ੍ਹਾਂ ਤੁਸੀਂ ਖਾਣਾ, ਤੁਸੀਂ ਸਭ ਕੁਝ ਖਾਣਾ ਪਰ ਕਿਸ ਤਰ੍ਹਾਂ ਖਾਣਾ ਹੈ ਨਾ। ਚਲੋ ਇਹ ਗੱਲਾਂ ਹੁੰਦੀਆਂ ਤੇ ਮੈਂ ਕੀਤਾ ਵੀ। ਤੇ ਇਹ diet ਪਲਾਨ ਕੀ ਆ, ਇਹਦੇ 'ਚ ਕਿਹੜੀ ਉਮਰ ਦੇ ਇੱਕੋ ਜਿਹਾ ਮਤਲਬ ਖਾ ਸਕਦੇ ਆ ਜਾਂ ਉਹ ਵੱਖਰਾ ਵੱਖਰਾ ਹੁੰਦਾ, ਜਾਂ ਆਪਾਂ ਕਿਸੇ ਦਾ diet ਪਲਾਨ ਆਪਾਂ ਖਾ ਸਕਦੇ ਆ, ਸੇਮ ਅਸੀਂ ਕਿਸੇ ਤੋਂ ਲੈ ਲਈਏ ਉਹੀ ਅਸੀਂ ਸ਼ੁਰੂ ਕਰ ਦਈਏ। ਇਹ ਸਾਰੀਆਂ ਗੱਲਾਂ ਅੱਜ ਸਾਡੇ ਨਾਲ ਡਾਕਟਰ ਸਾਹਿਬ ਬੈਠੇ ਨੇ, ਉਹ ਕਰਨਗੇ। ਉਹ ਕੌਣ ਨੇ, ਕਿੱਥੋਂ ਪੜ੍ਹਾਈ ਕੀਤੀ ਉਹਨਾਂ ਨੇ, ਕਿੱਥੇ ਕਿੱਥੇ ਉਹਨਾਂ ਦਾ ਮਤਲਬ ਇਹ ਉਹਨਾਂ ਨੇ ਆਪਦਾ ਆਪਣੇ ਉਹਨਾਂ ਨੇ ਪੇਸ਼ੈਂਟ ਨੂੰ ਇਹ ਦਿੱਤਾ ਆਪਣਾ, ਹਨਾ, ਤੇ ਉਹਨਾਂ ਨੂੰ ਉਹ ਰਾਜ਼ੀ ਹੋਏ ਉਹਨਾਂ ਦੇ ਮੁਤਾਬਕ। ਸਾਰੀਆਂ ਗੱਲਾਂ ਉਹ ਅੱਜ ਆਪਣੇ ਨਾਲ ਕਰਨਗੇ ਤੇ ਮਿਲਦੇ ਹਾਂ ਡਾਕਟਰ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਮੈਮ।
ਹੋਰ ਕੀ ਹਾਲ ਚਾਲ?
ਵਧੀਆ ਮੈਮ, ਠੀਕ ਠਾਕ ਹੀ।
ਤੇ ਤੁਸੀਂ ਅੱਜ ਕੀ ਖਾਧਾ ਬ੍ਰੇਕਫਾਸਟ?
ਮੈਂ ਬ੍ਰੇਕਫਾਸਟ ਦੇ ਵਿੱਚ ਕੀ ਖਾਧਾ? ਮੈਂ ਆਪਦਾ ਦਿਨ ਸ਼ੁਰੂ ਕੀਤਾ ਬੇਸਨ ਚਿੱਲਾ, ਜਿਹੜਾ ਕਿ ਬੇਸਨ ਦਾ ਇੱਕ ਨਾਰਮਲ ਚਿੱਲਾ ਜੋ ਆਪਾਂ ਘਰ 'ਚ ਬਣਾ ਲੈਂਦੇ ਹਾਂ।
ਓਕੇ। ਹੂੰ ਹੂੰ
ਛੋਲੇ ਪੀਸੇ ਹੋਏ ਸੀਗੇ। ਕਿਉਂ ਪੀਸੇ ਸੀ ਇਹ ਆਪਾਂ ਡਿਸਕਸ ਕਰਾਂਗੇ।
ਹੂੰ ਹੂੰ
ਨਾਲ ਸਿੰਪਲ ਕਰਡ ਦਾ ਇੱਕ ਬਾਊਲ ਲਿੱਤਾ ਤੇ ਮੈਂ ਕਾਫੀ ਐਨਰਜੈਟਿਕ ਫੀਲ ਕਰ ਰਿਹਾ।
ਬਸ ਇਹੀ ਆਪਾਂ ਦੱਸਣਾ ਵੀ ਸਵੇਰੇ ਉੱਠ ਕੇ ਪਰੌਂਠਿਆਂ ਤੋਂ ਸ਼ੁਰੂ ਨਹੀਂ ਹੋਣਾ, ਕੀ ਖਾਣਾ।
ਹੋਣਾ।
ਤੇ ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਕਿਹੜੀ ਪੜ੍ਹਾਈ ਕੀਤੀ ਆ, ਕਿੱਥੋਂ, ਕਿਵੇਂ ਹੈ ਮਤਲਬ ਤੁਸੀਂ?
ਹਾਂਜੀ ਮੈਮ, ਮੈਂ ਆਪਦਾ ਕਰੀਅਰ 2008 ਚ ਸਟਾਰਟ ਕੀਤਾ।
Okay.
One of the finest country Australia ਦੇ ਵਿੱਚ ਮੈਂ ਸਿਡਨੀ ਵਿਖੇ ਪੜ੍ਹਾਈ ਆਪਦੀ ਪੂਰੀ ਕੀਤੀ। ਮੈਂ ਉੱਥੇ ਐਜ਼ ਅ ਬਤੌਰ 2 ਸਾਲ ਐਜ਼ ਅ ਸ਼ੈਫ ਕੰਮ ਵੀ ਕੀਤਾ ਤੇ ਨਾਲੋਂ ਨਾਲ ਖਾਣੇ ਬਾਰੇ ਸਿੱਖਿਆ। ਪਰ ਕਿਤੇ ਨਾ ਕਿਤੇ ਬੀਇੰਗ ਅ ਸ਼ੈਫ ਮੈਨੂੰ ਇਹ ਕਮੀ ਲੱਗੀ ਵੀ ਠੀਕ ਹੈ, ਇੱਕ ਹੱਥ ਜੱਸ ਆ, ਰੈਸਟੋਰੈਂਟ 'ਚ ਅਸੀਂ ਕੁਕਿੰਗ ਕਰਦੇ ਹਾਂ, ਵਰਲਡ ਦੇ ਬਿਹਤਰੀਨ ਲੋਕ ਆਉਂਦੇ ਆ, ਤੁਹਾਡੇ ਖਾਣੇ ਨੂੰ ਸਲਾਹੁੰਦੇ ਆ, ਪਰ ਕਿਤੇ ਨਾ ਕਿਤੇ ਖਾਣਾ ਅਨਹੈਲਦੀ ਰਹਿ ਜਾਂਦਾ, ਕਿਉਂਕਿ ਜਿਹੜੇ ਸਾਡੇ ਸਕਿੱਲਸ ਹੁੰਦੇ ਆ ਉਹ ਸਕਿੱਲਸ ਸਿਰਫ ਇੱਥੋਂ ਤੱਕ ਸੀਮਿਤ ਰਹਿ ਜਾਂਦੇ ਆ ਵੀ ਇਹ ਖਾਣੇ ਨੂੰ ਐਪੇਟਾਈਟ ਵਾਈਜ਼ ਭੁੱਖ ਵਧਾਉਣ ਲਈ ਤੇ ਇੱਕ ਟੇਸਟ ਵਾਈਜ਼ ਉਹਨੂੰ ਗੁੱਡ ਕਿਵੇਂ ਬਣਾਇਆ ਜਾ ਸਕਦਾ, ਪਰ ਕਿਤੇ ਨਾ ਕਿਤੇ ਕੰਪਰੋਮਾਈਜ਼ ਕੀਤਾ ਜਾਂਦਾ ਨਿਊਟ੍ਰੀਸ਼ਨਲ ਵੈਲਿਊ ਤੇ।
ਹੂੰ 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 ਬਿਲਕੁਲ।
ਉਹ ਇੰਟਰਸਟ ਦਿਲ ਦੇ ਕਿਸੇ ਕੋਨੇ 'ਚ ਛਿਪਿਆ ਹੋਇਆ ਸੀ। ਇੰਡੀਆ ਵਾਪਸ ਆਇਆ, ਰਿਵਰਸ ਮਾਈਗ੍ਰੇਸ਼ਨ ਕਹਿ ਸਕਦੇ ਹੋ ਜਾਂ ਪੰਜਾਬ ਨਾਲ ਪਿਆਰ ਕਹਿ ਸਕਦੇ ਹੋ। 4 ਸਾਲ ਫੇਰ ਬਤੌਰ ਐਜ਼ ਅ ਸ਼ੈਫ ਮੈਂ ਪੜ੍ਹਾਈ ਕੀਤੀ।
ਓਕੇ।
ਉਹ ਦਿਲ ਦੇ ਕੋਨੇ ਦਾ ਜਿਹੜਾ ਇੱਕ ਕਲਾ ਕਹਿ ਲਓ ਜਾਂ ਦਿਲ ਦੇ ਕੋਨੇ 'ਚੋਂ ਗੱਲ ਛੁਪੀ ਹੋਈ ਸੀ, ਉਹ ਬਾਹਰ ਆਈ ਮਾਸਟਰਸ ਦੇ ਵਿੱਚ। ਮਾਸਟਰਸ 'ਚ ਮੈਂ ਹਿਊਮਨ ਨਿਊਟ੍ਰੀਸ਼ਨ ਪੜ੍ਹੀ, ਜੋ ਕਿ ਬਹੁਤ ਵੱਖਰੀ ਲਾਈਨ ਹੈ ਸ਼ੈਫ ਨਾਲੋਂ, ਤੇ ਮਾਸਟਰਸ 'ਚ ਮੈਂ ਗੋਲਡ ਮੈਡਲਿਸਟ ਰਿਹਾ, ਯੂਨੀਵਰਸਿਟੀ ਮੈਂ ਟੌਪ ਕੀਤੀ। ਮੇਰੀ ਪੜ੍ਹਾਈ ਮੁਲਾਨਾ ਯੂਨੀਵਰਸਿਟੀ, ਕਾਫੀ ਫੇਮਸ ਆ, ਅੰਬਾਲਾ ਦੇ ਕੋਲੇ ਨੇ, ਉੱਥੋਂ ਕੀਤੀ। ਉਸ ਤੋਂ ਬਾਅਦ ਇੰਡੀਆ ਦੇ ਸਰਵੋਤਮ ਇੰਸਟੀਚਿਊਟ PGI Chandigarh ਤੋਂ ਮੈਂ ਆਪਦੀ ਇੰਟਰਨਸ਼ਿਪ ਕੀਤੀ। ਬਹੁਤ ਖੁਸ਼ਕਿਸਮਤ ਸੀ ਵੀ ਉਹ ਇੰਟਰਨਸ਼ਿਪ 'ਚ ਮੈਨੂੰ ਗਰੀਬ ਪੇਸ਼ੈਂਟਾਂ ਦੀ ਸੇਵਾ ਕਰਨ ਦਾ ਮੌਕਾ ਵੀ ਮਿਲਿਆ, ਜਿੱਥੇ ਬਤੌਰ ਮੈਂ ਉਹਨਾਂ ਨੂੰ ਫੂਡ ਬਾਰੇ ਗਾਈਡ ਕਰਦਾ ਸੀ। ਨਾਲੋਂ ਨਾਲ ਥੋੜਾ ਜਿਹਾ ਇਦੋਂ ਡਿਫਰੈਂਟ ਪਹਿਲੂ ਲੈ ਕੇ ਮੈਂ ਮੈਕਸ ਦਾ ਐਕਸਪੀਰੀਅੰਸ ਵੀ ਲਿੱਤਾ। ਮੈਕਸ ਦਾ ਐਕਸਪੀਰੀਅੰਸ ਲੈਣ ਦਾ ਮੇਨ ਰੀਜ਼ਨ ਇਹ ਸੀ ਵੀ ਕਿਤੇ ਨਾ ਕਿਤੇ ਉਹ ਫਰਕ ਦੇਖਿਆ ਜਾਵੇ, ਮਰੀਜ਼ ਇੱਕੋ ਜਿੱਕੇ ਹੀ ਲੱਗੇ, ਗਰੀਬਾਂ ਦਾ ਤੇ ਅਮੀਰਾਂ ਦਾ ਦਰਦ ਮੈਨੂੰ ਸੇਮ ਲੱਗਿਆ ਜਦੋਂ ਬਿਮਾਰ ਪੈਂਦੇ ਨੇ। ਤਾਂ ਐਜ਼ ਅ ਡਾਈਟੀਸ਼ੀਅਨ ਮੈਂ ਫੀਲ ਕੀਤਾ ਵੀ ਮੈਨੂੰ ਦੋਨੋਂ ਕਰੀਅਰ ਬਰਾਬਰ ਚੂਜ਼ ਕਰਨੇ ਚਾਹੀਦੇ ਆ। ਉਸ ਤੋਂ ਬਾਅਦ ਕਿਹਾ ਜਾਂਦਾ ਇੱਕ ਸਾਇੰਟਿਸਟ ਬਹੁਤ ਖੁਸ਼ਕਿਸਮਤ ਹੋਊਗਾ ਜੇ ਉਹਨੂੰ ਇਹ ਦੋਨੋਂ ਮੌਕੇ ਮਿਲ ਜਾਂਦੇ ਆ ਵੀ ਉਹ ਸ਼ੈਫ ਵੀ ਹੋਵੇ ਤੇ ਉਹ ਡਾਈਟੀਸ਼ੀਅਨ ਵੀ ਹੋਵੇ। ਤੇ ਖੁਸ਼ਕਿਸਮਤ ਕਹਿ ਲਓ ਜਾਂ ਕਿਸਮਤ ਕਹਿ ਲਓ, ਮੈਨੂੰ PhD ਕਰਨ ਦਾ ਮੌਕਾ ਮਿਲਿਆ ਤੇ ਬਾਬਾ ਜੀ ਦੀ ਮਿਹਰ ਆ, ਮੈਨੂੰ ਤਿੰਨੋਂ ਮੌਕੇ ਮਿਲੇ ਜ਼ਿੰਦਗੀ 'ਚ, ਸ਼ੈਫ ਦੇ ਤੌਰ ਤੇ ਵੀ, ਐਜ਼ ਅ ਖੁਰਾਕ ਮਾਹਰ ਡਾਈਟੀਸ਼ੀਅਨ ਦੇ ਤੌਰ ਤੇ ਵੀ ਤੇ ਨਾਲੋਂ ਨਾਲ ਰਿਸਰਚਰ ਦੇ ਤੌਰ ਤੇ ਵੀ। ਔਰ ਇਹ ਰਿਸਰਚ ਮੇਰੀ ਕਿਚਨ ਦੀ ਇੱਕ ਨਮਕਦਾਨੀ ਤੋਂ ਸਟਾਰਟ ਹੋ ਜਾਂਦੀ ਆ ਤੇ ਇੱਕ ਲਿਵਰ ਦੀ ਆਖਰੀ ਸਟੇਜ ਤੱਕ ਇਸ ਨਮਕਦਾਨੀ ਦਾ ਰੋਲ ਰਹਿੰਦਾ। ਉਹ ਆਪਾਂ ਪੋਡਕਾਸਟ 'ਚ ਡਿਸਕਸ ਵੀ ਜ਼ਰੂਰ ਕਰਾਂਗੇ ਮੈਮ। ਤਾਂ ਇਹ ਮੇਰਾ ਕਰੀਅਰ ਆ। 2016 ਚ ਬਤੌਰ ਡਾਈਟੀਸ਼ੀਅਨ ਮੈਂ ਪ੍ਰੈਕਟਿਸ 'ਚ ਆ ਗਿਆ ਸੀ। ਬਠਿੰਡਾ ਦੇ ਨਾਮਵਰ ਹਸਪਤਾਲਾਂ 'ਚ ਮੈਂ ਐਜ਼ ਅ ਡਾਈਟੀਸ਼ੀਅਨ ਕੰਮ ਕਰ ਰਿਹਾ ਤੇ ਆਪਦੀਆਂ ਸੇਵਾਵਾਂ ਦੇ ਰਿਹਾ ਤੇ ਨਾਲੋਂ ਨਾਲ ਮੈਂ ਆਪਦਾ ਕਲੀਨਿਕ ਰਨ ਕਰ ਰਿਹਾ। ਤੇ ਇਹ ਪ੍ਰੈਕਟਿਸ ਮੇਰੀ ਅਰਾਊਂਡ ਤੁਸੀਂ ਕਹਿ ਸਕਦੇ ਹੋ 9 ਸਾਲ ਦੀ ਹੋ ਗਈ ਆ।
ਤੇ ਇਹ ਜਿਹੜਾ ਹੁਣ ਜਿਵੇਂ ਆਪਾਂ ਕਹਿੰਦੇ ਆ ਵੀ ਮੰਨ ਲਓ ਮੈਂ ਆ ਹਨਾ, ਵੀ ਮੈਨੂੰ ਲੱਗਦਾ ਕਿ ਮੈਂ ਆਪਦਾ weight 5 kilo ਹੋਰ ਘਟਾਉਣਾ ਹਨਾ, ਤੇ ਮੈਂ ਤੁਹਾਡੇ ਕੋਲ ਜਾਂਦੀ ਆ ਵੀ ਮੈਨੂੰ diet ਪਲਾਨ ਦਿਓ ਮੇਰੇ ਲਈ। ਜਿੱਦਾਂ ਹੁਣ ਮੇਰੀ ਉਮਰ ਹੈ 50 ਦੇ ਹਨਾ ਆਸ-ਪਾਸ, ਤੇ ਤੁਸੀਂ ਦੇਖ ਹੀ ਰਹੇ ਹੋ, ਤਾਂ ਤੁਸੀਂ ਮੈਨੂੰ ਕੀ ਸੁਜੈਸਟ ਕਰੋਗੇ?
ਅੱਜ ਆਪਾਂ ਮੈਮ ਦੇ diet ਪਲਾਨ ਤੇ ਡਿਸਕਸ਼ਨ ਕਰਦੇ ਹਾਂ। ਕੁਛ ਕੁ ਪਾਰਟ, ਕੁਛ ਕੁ ਟਿਪਸ ਮੈਂ ਤੁਹਾਨੂੰ ਦਊਂਗਾ ਜੋ ਆਮ ਪੇਸ਼ੈਂਟ ਮੈਮ ਤੋਂ ਮੋਟੀਵੇਟ ਹੋ ਕੇ ਜਾਂ ਇਸ ਕਨਵਰਸੇਸ਼ਨ ਤੋਂ ਮੋਟੀਵੇਟ ਹੋ ਕੇ ਘਰ 'ਚ ਰੂਟੀਨ 'ਚ ਕਰ ਸਕਦੇ ਆ। ਸਭ ਤੋਂ ਪਹਿਲਾਂ ਸਾਨੂੰ ਦਿਨ ਡਿਵਾਈਡ ਕਰਨ ਦੀ ਲੋੜ ਆ। ਜਿੰਨੇ ਵਜੇ ਤੁਸੀਂ ਉੱਠਦੇ ਹੋ, ਜਿੰਨੇ ਵਜੇ ਤੁਸੀਂ ਸੌਂਦੇ ਹੋ, ਉਹਨੂੰ ਸਿੰਪਲ ਜਿਹਾ ਤਰੀਕਾ ਦੋ ਤੇ ਵੰਡ ਲਓ। ਅੰਦਾਜ਼ਨ ਮੇਰੇ ਅਕੋਰਡਿੰਗ ਤੁਹਾਡਾ ਦਿਨ 18 ਕੁ ਘੰਟਿਆਂ ਦਾ ਹੋਊਗਾ। ਉਹ 'ਚ ਜਿਹੜਾ ਆਪਾਂ ਦੁਪਹਿਰੇ ਨੈਪ ਲੈ ਰਹੇ ਹਾਂ ਜਾਂ ਸੌਂ ਰਹੇ ਹਾਂ, ਉਹ ਟਾਈਮ ਮਾਈਨਸ ਕਰ ਸਕਦੇ ਹੋ। ਬਹੁਤ ਸਿੰਪਲ ਤਰੀਕਾ, ਉਹਨੂੰ ਦੋ ਤੇ ਵੰਡ ਲਓ। ਅੰਦਾਜ਼ਨ 18 ਘੰਟੇ ਜਾਗ ਰਹੇ ਹੋ, ਦੋ ਤੇ ਵੰਡਿਆ 9, 9 ਪਲੱਸ 1 ਐਡ ਕਰ ਲਓ, ਤੁਸੀਂ ਦਿਨ ਦੀਆਂ 10 ਖੁਰਾਕਾਂ ਲੈਣੀਆਂ। ਹੁਣ ਮਨ 'ਚ ਡਰ ਆ ਰਿਹਾ, 10 ਖੁਰਾਕਾਂ ਕਿਵੇਂ ਲਵਾਂਗੇ?
ਹੂੰ ਹੂੰ
ਬਹੁਤ ਸਿੰਪਲ ਤਰੀਕਾ, ਬ੍ਰੇਕਫਾਸਟ ਲਾਈਕ ਅ ਕਿੰਗ ਔਰ ਕੁਈਨ ਕਰੋ।
ਹੂੰ
ਫੀਮੇਲਸ 'ਚ ਇੱਕ ਕਰੇਜ਼ ਜ਼ਿਆਦਾ ਮੈਂ ਦੇਖਦਾ ਰੂਟੀਨ ਪੇਸ਼ੈਂਟਸ 'ਚ, ਉਹ ਚਾਹੁੰਦੇ ਸਾਡੀ ਕਾਲਰ ਬੋਨ ਦਿਖੇ, ਅਸੀਂ ਇੰਨੇ ਸਲਿਮ ਫਿਟ ਹੋਈਏ। ਬਟ ਏਜ ਦੇ ਹਿਸਾਬ ਨਾਲ ਇਹ ਕਰੇਜ਼ ਨਹੀਂ ਰਹਿੰਦਾ, ਸਲਿਮ ਫਿਟ ਦਾ ਕਰੇਜ਼ ਜ਼ਰੂਰ ਹੁੰਦਾ ਸਿਹਤਯਾਬਤਾ ਨੂੰ ਲੈ ਕੇ। ਤਾਂ ਸਵੇਰ ਦਾ ਖਾਣਾ ਐਦਾਂ ਖਾਓ, ਲੰਚ ਇੱਕ ਆਮ ਬੰਦੇ ਦੀ ਤਰ੍ਹਾਂ ਕਰੋ, ਡਿਨਰ ਗਰੀਬ ਨੂੰ ਦੇ ਦਿਓ, ਹਲਕਾ ਖਾਓ। ਇਹ ਪੰਜਾਬੀ ਦੀ ਇੱਕ ਪੁਰਾਣੀ ਕਹਾਵਤ ਆ। ਸੈਕਿੰਡ ਆ, ਤੁਸੀਂ ਬਾਡੀ ਨੂੰ ਇੱਕ ਵਰਕਸ਼ਾਪ ਨਾਲ ਕੰਪੇਅਰ ਕਰ ਸਕਦੇ ਹੋ, ਇੱਕ ਟਰੱਕ ਵਰਕਸ਼ਾਪ। ਇਹ ਆਪਦੀ ਵਰਕਿੰਗ 8 ਘੰਟੇ ਦੇਣੀ ਹੈ ਇਹਨੇ, ਬਾਕੀ ਜਿਹੜੇ 8 ਘੰਟੇ ਆ, ਬਾਕੀ ਉਹਨਾਂ 'ਚ ਉਹਨੇ ਰਿਪੇਅਰ ਕਰਨੀ ਆ। ਤਾਂ ਆਪਾਂ ਦਿਨ ਨੂੰ ਤਕਰੀਬਨ 8 ਤੋਂ 10 ਘੰਟਿਆਂ 'ਚ ਨਿਬੇੜ ਦਾਂਗੇ। ਤਾਂ ਤੁਹਾਡਾ ਇੱਕ ਬੈਸਟ diet ਪਲਾਨ ਇਹ ਹੋ ਸਕਦਾ ਸਿੰਗਲ, ਜਿਹਦੇ ਨਾਲ ਤੁਸੀਂ ਬਹੁਤ ਸੌਖੇ ਤਰੀਕੇ ਨਾਲ weight lose ਕਰ ਸਕਦੇ ਹੋ। ਜਿੰਨੇ ਵਜੇ ਤੁਸੀਂ ਸਵੇਰ 6 ਵਜੇ ਉੱਠੇ, ਉੱਠਣ ਸਾਰ ਤੁਸੀਂ ਆਪਦੇ ਦਿਨ ਦੀ ਸ਼ੁਰੂਆਤ ਇੱਕ ਗਲਾਸ ਪਾਣੀ ਨਾਲ ਕਰੋ। ਇਹਦਾ ਤੁਸੀਂ ਕੀ ਤਰੀਕਾ ਅਪਣਾ ਸਕਦੇ ਹੋ? ਤੁਸੀਂ ਉੱਠੇ, ਪਾਣੀ ਪੀਤਾ, ਤੁਸੀਂ ਇਹਨੂੰ ਕੰਪੇਅਰ ਕਰ ਸਕਦੇ ਹੋ ਘਰ 'ਚ ਲੱਗੇ ਘਾਹ ਨਾਲ। ਤੁਸੀਂ ਘਾਹ ਦੇ ਉੱਪਰ ਪਾਣੀ ਪਾਇਆ, ਘਾਹ ਖੁਸ਼ ਹੋ ਗਿਆ।
ਇਹ ਮੈਂ ਵੀ ਪੜ੍ਹਿਆ ਸੀ ਕਿਤੇ।
ਹਾਂ, ਬਾਡੀ ਖੁਸ਼ ਹੋ ਗਈ, ਬਾਡੀ ਨੂੰ ਉਹਦੀ ਖੁਰਾਕ ਮਿਲ ਗਈ। ਸਹੀ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਤੁਸੀਂ ਬਦਾਮ, ਅਖਰੋਟ, ਸੌਗੀ ਨਟਸ ਭਿਉਂ ਕੇ ਖਾ ਸਕਦੇ ਹੋ। ਮੇਰਾ ਜੋ ਰੂਟੀਨ ਆ, ਉਹ ਐਪਲ ਨਾਲ ਸਟਾਰਟ ਹੁੰਦਾ। ਉਸ ਤੋਂ ਅੰਦਾਜ਼ਨ 2 ਘੰਟਿਆਂ ਬਾਅਦ ਤੁਸੀਂ ਆਪਦਾ ਬ੍ਰੇਕਫਾਸਟ ਕਰੋ। ਜਿਹੜਾ ਗੈਪ ਆ, ਇਸ ਗੈਪ 'ਚ ਤੁਸੀਂ ਆਪਦੀ ਟੀ ਲਵਰ ਹੈਗੇ ਹੋ, ਚਾਹ ਲਓ, ਜੀ ਸਦਕੇ ਲਓ, ਕੋਈ ਇਸ਼ੂ ਨਹੀਂ ਆ, ਬਸ ਖਾਲੀ ਪੇਟ ਚਾਹ ਨਾ ਪੀਓ। ਬ੍ਰੇਕਫਾਸਟ ਹੈਵੀ ਕਰ ਸਕਦੇ ਹੋ। ਲੰਚ ਤੁਸੀਂ ਅਰਾਊਂਡ ਬ੍ਰੇਕਫਾਸਟ ਹੈਵੀ ਕਰਕੇ ਵਿੱਚ ਇੱਕ ਮਿਡ ਬੀਨ ਲੈਣੀ ਆ, ਗੁੱਡ ਆ, ਉਹਨੂੰ ਤੁਸੀਂ ਫੁੱਲ ਮਖਾਣਿਆਂ ਤੱਕ ਸੀਮਿਤ ਨਾ ਕਰਕੇ ਮਗਜ ਵੀ ਹੋ ਸਕਦੇ ਆ, ਇੱਕ ਫਰੂਟ ਅਗੇਨ ਹੋ ਸਕਦਾ। ਸਿੰਪਲ ਲੰਚ ਰੱਖੋ, ਨਾਰਮਲ ਰਾਈਸ ਹੋ ਸਕਦੇ ਆ। ਬਰਾਊਨ ਰਾਈਸ ਦਾ ਸੁਸਾਇਟੀ 'ਚ ਇੱਕ ਸ਼ੋਸ਼ਾ ਛੱਡਿਆ ਗਿਆ। ਮੈਂ ਇਹਨੂੰ ਸ਼ੋਸ਼ਾ ਵਰਡ ਤਾਂ ਕਹੂੰਗਾ ਕਿਉਂਕਿ ਹਰ ਪੇਸ਼ੈਂਟ ਪੁੱਛਦਾ ਵੀ ਸਰ, ਬਰਾਊਨ ਬ੍ਰੈਡ ਲਈਏ? Normal rice comparatively equal good ਨੇ, ਉਹ ਵੀ ਗੁੱਡ ਨੇ, ਉਹ ਵੀ ਗੁੱਡ ਆ। ਤੁਸੀਂ ਇਡਲੀ, ਡੋਸਾ, ਉਪਮਾ, ਕੁਕਿੰਗ ਦੇ ਸ਼ੌਕੀਨ ਉਹ ਕਰ ਸਕਦੇ ਹੋ, ਸਾਦੀ ਕੁਕਿੰਗ ਕਰਦੇ ਹੋ, ਸਿੰਪਲ ਦੋ ਰੋਟੀ, ਦਾਲ, ਸਬਜ਼ੀ, ਦਹੀਂ ਹੋ ਸਕਦੀ ਆ। ਦਾਲ ਨੂੰ ਇੱਥੋਂ ਤੱਕ ਸੀਮਿਤ ਨਾ ਕਰੋ ਵੀ ਇਹ ਕੱਲੀ ਧੋਵੀਂ ਮੂੰਗੀ ਆ, ਮੂੰਗੀ ਮਸਰੀ ਆ। ਇਹ ਰਾਜਮਾ, ਬਲੈਕ ਚਨੇ, ਸੋਇਆਬੀਨ, ਪਨੀਰ, ਸਭ ਕੁਝ ਹੋ ਸਕਦਾ। ਅਰਾਊਂਡ 1:30 ਵਜੇ ਆਪਾਂ ਮੰਨੀਏ ਵੀ ਤੁਸੀਂ ਲੰਚ ਕੀਤਾ, 4:30 ਜ਼ਿੰਦਗੀ ਨੂੰ 5 ਮਿੰਟ ਬ੍ਰੇਕ ਦਿਓ, ਲਿਕੁਇਡ ਤੇ ਆ ਜਾਓ। ਲਿਕੁਇਡ ਕੱਚੀ ਲੱਸੀ, ਕੱਲੀ ਲੱਸੀ, ਨਾਰੀਅਲ ਦਾ ਪਾਣੀ, ਸੱਤੂ। ਇਹਨੂੰ ਯੂਜੂਅਲੀ ਬਿਹਾਰੀ ਡਰਿੰਕ ਇੱਕ ਪ੍ਰੋਨਾਂਸ ਕੀਤਾ ਜਾਂਦਾ ਸਾਡੀ ਟਰਮਸ 'ਚ, ਬਟ ਇਹ ਪੰਜਾਬ ਦਾ ਡਰਿੰਕ ਵੀ ਬਣਦਾ ਜਾ ਰਿਹਾ ਤੇ ਹੈਲਦੀ ਆ। ਮੈਂ ਇਹਨੂੰ ਇੱਕ ਸਟੇਟ ਨਾਲ ਸੀਮਿਤ ਨਹੀਂ ਕਰਨਾ ਚਾਹੁੰਦਾ ਕਿਉਂਕਿ ਫੂਡ ਯੂਨੀਕ ਆ। 6 ਵਜੇ ਤੱਕ ਤੁਸੀਂ ਈਵਨਿੰਗ 'ਚ ਆਪਣਾ ਸੈਲਡ ਜਾਂ ਸੂਪ ਲੈ ਲਓ। ਦਿਨ ਦਾ ਐਂਡ ਜਿੰਨਾ ਤੁਸੀਂ ਸਟਮਕ ਚਾਹੁੰਦੇ ਹੋ, ਜਿੰਨਾ ਪਲੇਨ ਤੇ ਫਿੱਟ ਚਾਹੁੰਦੇ ਹੋ, ਹਲਕਾ ਕਰੋ। ਇਹ ਓਟਸ ਹੋ ਸਕਦੇ ਨੇ, ਇਹ ਦਲੀਆ ਹੋ ਸਕਦਾ, ਇਹ ਨਾਰਮਲ ਇੱਕ ਰੋਟੀ, ਹਰੀ ਸਬਜ਼ੀ ਹੋ ਸਕਦੀ ਆ। ਇਹ ਸਿੰਪਲ ਜਿਹੇ ਤਰੀਕੇ ਨਾਲ ਹੈਰਾਨ ਰਹਿ ਜਾਓਗੇ, ਮਹੀਨੇ 'ਚ 5 ਕਿਲੋ weight ਵੀ ਜਾਊਗਾ ਤੇ ਤੁਸੀਂ ਇਹ ਵੀ ਹੈਰਾਨ ਰਹਿ ਜਾਓਗੇ ਵੀ ਇੰਨੀਆਂ ਖੁਰਾਕਾਂ ਖਾਣ ਦੇ ਬਾਵਜੂਦ।
ਇਹਦੇ ਚ ਕਲਾ ਮੈਮ ਇਹ ਛਿਪੀ ਆ, ਜਦੋਂ ਆਪਾਂ 2-2.5 ਘੰਟੇ ਦੇ ਗੈਪ ਤੋਂ ਖਾਂਦੇ ਆ ਤਾਂ ਸਰੀਰ ਦਾ ਜਿਹੜਾ ਮੈਟਾਬੋਲਿਜ਼ਮ ਉਹ 3 ਗੁਣਾ ਕੰਮ ਕਰਦਾ, ਤਾਂ ਉਹਨੇ 3 ਗੁਣਾ ਸਪੀਡ ਨਾਲ weight ਆਪਣੇ ਆਪ ਲੂਜ਼ ਕਰ ਲੈਣਾ। ਬਟ ਪੰਜਾਬ 'ਚ ਪ੍ਰੋਬਲਮ ਇਹ ਆ, 2 ਘੰਟੇ ਨੂੰ ਖਾਣ ਦਾ ਮਤਲਬ ਕਿਤੇ ਨਾ ਕਿਤੇ ਚਾਹ, ਬਿਸਕੁਟ, ਭੁਜੀਏ ਤੱਕ ਸੀਮਿਤ ਕੀਤਾ ਜਾਂਦਾ।